ਕਿਉਂਕਿ ਇਹ ਯੂਨੀਵਰਸਿਟੀ ਪੰਜਾਬ ਦੀ ਆ, ਚੰਡੀਗੜ੍ਹ ਪੰਜਾਬ ਦਾ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਹੁਣ ਮੇਰੀ ਬੇਨਤੀ ਹੀ ਆ, ਸਾਰੇ ਹੀ ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਮੇਰੀ ਗੱਲਬਾਤ ਨੂੰ ਸੁਣ ਰਹੇ ਹੋ, ਕਣਕਾਂ ਬੀਜ ਲੀਆਂ, ਟਰਾਲੀਆਂ ਟਰੈਕਟਰ ਲੈ ਕੇ ਜਿੱਥੇ ਵੀ ਤੱਕ ਮੇਰੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਮੇਰੀ ਆਵਾਜ਼ ਜਾਂਦੀ ਆ ਵੀ ਹੁਣ ਟਰਾਲੀਆਂ ਟਰੈਕਟਰ ਲੈ ਕੇ ਇੱਥੇ ਆਓ, ਇੱਥੇ ਲੰਗਰ ਚੱਲਣਗੇ, ਇੱਥੇ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਇੱਥੇ ਇੱਥੇ ਹੁਣ ਬਾਬੇ ਨਾਨਕ ਦਾ ਲੰਗਰ ਇਹ ਹੁਣ ਯੂਨੀਵਰਸਿਟੀ ਦੇ ਵਿੱਚ ਚੱਲਣਾ। ਜੇਕਰ ਇਹਨਾਂ ਨੇ ਮਸਲਾ ਹੱਲ ਨਾ ਕੀਤਾ, ਕਿਉਂਕਿ ਇਹ ਯੂਨੀਵਰਸਿਟੀ ਪੰਜਾਬ ਦੀ ਆ, ਚੰਡੀਗੜ੍ਹ ਪੰਜਾਬ ਦਾ, ਬੜੇ ਲੰਮੇ ਸਮੇਂ ਤੋਂ ਇਹ ਨਾਅਰਾ ਸੁਣਦੇ ਆ ਰਹੇ ਹਾਂ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਹੁਣ ਇਹ ਦਾਅਵੇ ਨੂੰ ਪੂਰਾ ਮਜ਼ਬੂਤ ਕਰ ਦਈਏ, ਇਕੱਲਾ ਸਾਡਾ ਨਾਅਰਾ ਹੀ ਰਹਿ ਗਿਆ, ਰਿਹਾ ਸਾਡੇ ਪੱਲੇ ਕੱਖ ਨਹੀਂ ਹੈਗਾ। ਹੁਣ ਇਸ ਕਰਕੇ ਇਸ ਇਹ ਚੀਜ਼ਾਂ ਨੂੰ ਜੇ ਮਜ਼ਬੂਤ ਕਰਨਾ, ਬੜਾ ਲੰਮਾ ਸਮਾਂ ਸਾਨੂੰ ਚੀਜ਼ਾਂ ਨੂੰ ਦੇਖਦੇ ਹੋ ਗਿਆ। ਅਸੀਂ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਬੈਠੇ ਆ। ਮੁੱਦੇ ਦਾ ਤੁਹਾਨੂੰ, ਅੰਦੋਲਨ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਮੰਗਾਂ ਕੀ ਨੇਗੀਆਂ, ਆਪਣਾ ਇਹ ਮੋਰਚਾ ਕਿਵੇਂ ਆ। ਪਰ ਮੇਰੀ ਸਾਰੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ ਕਿ ਜਿਹੜਾ ਦਸ ਤਰੀਕ ਨੂੰ ਆਪਾਂ ਇੱਥੇ ਪ੍ਰੋਗਰਾਮ ਰੱਖਿਆ, ਉਸ ਪ੍ਰੋਗਰਾਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ, ਖਾਸ ਕਰਕੇ ਮੈਂ ਮੇਰੇ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਵੱਡੀ ਗਿਣਤੀ ਦੇ ਵਿੱਚ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਪਹੁੰਚਣਾ ਮੋਹਾਲੀ, ਜਿਹੜਾ ਕਿ ਅਸੀਂ ਕਾਫਲਾ ਲੈ ਕੇ ਆਉਣਾ ਉਹ ਗੁਰਦੁਆਰਾ ਸੋਹਾਣਾ ਸਾਹਿਬ ਕੋਲੋਂ ਲੈ ਕੇ ਆਉਣਾ। ਤੇ ਇਸ ਕਰਕੇ ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਆਪਾਂ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਇੱਥੇ ਸਾਰਿਆਂ ਨੇ ਪਹੁੰਚਣਾ, ਤੇ ਜਿਨ੍ਹਾਂ ਨੇ ਜਾਣਾ ਉਹ ਆਉਣਾ ਕਿਹੜਾ ਸਾਡੇ ਨਾਲ ਕਾਫਲੇ ਦੇ ਰੂਪ ਦੇ ਵਿੱਚ ਆਉਣਗੇ, ਉਹ ਸਾਡੀ ਟੀਮ ਨਾਲ, ਮੇਰੇ ਬੰਦਿਆਂ ਨਾਲ ਸੰਪਰਕ ਕਰ ਲੈਣ। ਅਗਲੀ ਜਿਹੜੀ ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ ਹੈ ਕਿ ਸਭ ਤੋਂ ਵੱਡੀ ਗੱਲ ਆ, ਜਦੋਂ ਅਸੀਂ ਕਿਤੇ ਦਿੱਲੀ ਮੋਰਚਾ ਲਾਉਣ ਲਈ ਜਾਂਦੇ ਆ ਜਾਂ ਚੰਡੀਗੜ੍ਹ ਮੋਰਚਾ ਲਾਉਣ ਲਈ ਜਾਂਦੇ ਆ, ਸਭ ਤੋਂ ਪਹਿਲਾਂ ਸਾਨੂੰ ਪੰਜਾਬ ਪੁਲਿਸ ਹੀ ਘੇਰਦੀ ਆ। ਇਸ ਕਰਕੇ ਇੱਥੇ ਉਹਨਾਂ ਦੇ ਲੀਡਰ ਨੁਮਾਇੰਦੇ ਆਏ ਵੀ ਨੇ, ਇਹ ਗੱਲ ਜ਼ਰੂਰ ਕਲੀਅਰ ਕਰ ਦੇਣ ਵੀ ਸਾਨੂੰ ਪੰਜਾਬ ਪੁਲਿਸ ਰੋਕੂਗੀ ਜਾਂ ਨਾ ਰੋਕੂਗੀ। ਇਹ ਗੱਲ ਕਲੀਅਰ ਕਰ ਦੇਣ ਵੀ ਅਸੀਂ ਯੂਨੀਵਰਸਿਟੀ ਨੂੰ ਬਚਾਉਣ ਦੇ ਵਿੱਚ ਆ ਜਾਂ ਗਵਾਉਣ ਦੇ ਵਿੱਚ ਆ। ਇਹ ਗੱਲ ਜ਼ਰੂਰ ਪੰਜਾਬ ਸਰਕਾਰ ਤੇ ਇਹ ਜ਼ਰੂਰ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਲੀਅਰ ਕਰਦੇ। ਅਸੀਂ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਗੁਰਦੁਆਰਾ ਸੋਹਾਣਾ ਸਾਹਿਬ ਤੋਂ ਚੱਲਾਂਗੇ। ਧੰਨਵਾਦ।